ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਪ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਕੀਤਾ। ਇਸ ਮੌਕੇ ਗੱਲਬਾਤ ਕਰਦੇ ਹੋਏ ਕਲਸੀ ਨੇ ਕਿਹਾ ਹੈ ਕਿ ਸਾਡਾ ਕਿਸੇ ਵੀ ਸਿਆਸੀ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਹੈ। ਸਾਡੇ ਕੀਤੇ ਕੰਮਾਂ ਨੂੰ ਲੋਕ ਵੋਟ ਦੇਣਗੇ। ਹੋਰ ਕੀ ਕਿਹਾ ਸ਼ੇਰ ਸਿੰਘ ਸ਼ੈਰੀ ਕਲਸੀ ਨੇ, ਲੋ ਤੁਸੀਂ ਵੀ ਸੁਣੋ।
ਆਜੋ, ਆਜੋ। ਚਾਚਾ, ਕਹਿੰਦੇ ਰਿਸ਼ਤੇਦਾਰਾਂ ਨੂੰ। ਆਓ ਜੀ, ਆਓ। ਉਹ ਕਿਸ ਤਰ੍ਹਾਂ ਮੇਰੀ ਜਾਨ? ਬੜੀਆਂ ਪੱਟੀਆਂ ਕੀਤੀਆਂ ਗੁਰੂਆ। ਯਾਰ, ਆ ਜਾ ਪੁਰਾਣਾ ਤੂੰ। ਹੋਰ ਸਭ ਠੀਕ ਆ? ਸਾਰੇ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਦਾ। ਠੀਕ ਆ। ਚਲੋ ਯਾਰ। ਆਜੋ, ਆਜੋ।
ਉਹ ਪ੍ਰਸ਼ਾਦ ਭੇਜੋ ਪਰ। ਆਸ਼ੂ ਪ੍ਰਸ਼ਾਦ ਲਾਇਆ।
हाथ जोड़कर सभी देवी देवताओं का ध्यान करें।
ॐ हरिः ओं हरि ओं। स्वस्ति नो विश्रवाः स्वस्ति नः पूषा विश्वेदा भुवनशूरस्य विश्वेन देवाय वसान भद्रं कर्णेभिः शृणुयाम देवाः पश्येम ऋजत्राय स्थितिमानो मध्यारिरिगताय तत्र विश्वे देवा महेश्वराभ्यां नमः। ॐ शचीपुरन्दराभ्यां नमः। ॐ इष्टदेवताभ्यो नमः। ॐ कुलदेवता।
ਬਸ।
ਜਲ ਲਿਆਣਾ ਸੀ ਇੱਕ। 5 ਮਿੰਟ ਆ ਲੈਂਦੇ, ਆ ਲੈਂਦੇ। ਚਲੋ ਠੀਕ।
ॐ सर्वे ब्राह्मणेभ्यो नमः। ॐ सिद्धोदाय श्रीमन्महागणाधिपं सुमुखस्यैकदन्तस्य कपिले विवाहे च प्रवेशे निर्गमे तथा संग्रामे संकटे च विघ्नस्तेन जा सर्वमंगल मांगल्ये शिवे सर्वार्थसाधिके शरण्ये त्र्यंबके गौरी नारायणी नमोस्तुते। चढ़ा दीजिए। सभी देवी देवताओं को मन से पूजा करनी है। नानारत्न विभूषितं मृगदं मोदांकित चंदनं जाति चंपक बेलपत्रयुतं पुष्पं च धूपं तथा दीपं देवदयानिधे पशुपतिहित कल्प आत्मं त्वं गिरिजा मति सह।
ॐ हरि ओम सर्वसुधवालस्मै श्वेता श्वेता रुद्राय पशुपति कर्णालुद्राय नभो रूपाय पराजन्य। मणिवालस्मै श्वेता श्वेता रुद्राय पशुपति कर्णालुद्राय नभो रूपाय पराजन्यः। ॐ हरि ओम माल्यादीन सुगंधीन माल्त्यादीन वै प्रभो माल्याहतानि पुष्पाणि पूजार्थं प्रतिगृहीतामु। श्रोता तथा लोकान्। ॐ प्राणाय स्वाहा, अपानाय स्वाहा, उदानाय स्वाहा। ॐ त्वदीयं वस्तु गोविन्दं तुभ्यमेव समर्पये, गृहाण सुमुखो भूत्वा प्रसीदति मे परमेश्वरम्। ॐ हरि ओम नाभ्यासी शीर्ष्णोऽधियो पद्भ्यां भूमृदिशा प्रार्थना करनी। ॐ हरि ओम विघ्नेश्वराय वरदाय सुरप्रियाय लंबोदराय मंत्रहीनं क्रियाहीनं भक्तिहीनं सुरेश्वरि यत्पूजितं मया देव परिपूर्ण तदस्मै। साथ में बोलते जाएं। पापोऽहं पापकर्माहं पापात्मा पाप संभवः त्राहि मां रक्ष मां कार्तिक स्वामी नवग्रह देवता जगत जननी दुर्गा माँ। ॐ हरि ओम येन बद्धो बलिराजा दानवेन्द्रो महाबलः तेन त्वा पृतनां रक्षेमाचलमाचलों सर्वबाधा विनिर्मुक्तो धनधान सुतान्वितः मनुष्यो मत्प्रसादेन भविष्यति न संशयः। ॐ ह्रौं ॐ जूं सः ॐ भूर्भुवः ॐ त्र्यम्बकं यजामहे सुगन्धिं पुष्टिवर्धनम् उर्वारुकमिव।
बम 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 बम। बोलो शंकर भगवान की, भोलेनाथ की।
ਉਹ ਸੁੱਖ ਭਾਜੀ ਕਿੱਥੇ ਤੁਹਾਡੇ? ਆਓ ਜੀ, ਚਲੋ ਜੀ, ਚੱਲੀਏ ਉੱਪਰ, ਚਲੋ।
ਕਿਸ ਤਰ੍ਹਾਂ ਦਾ ਜਿਹੜਾ ਵਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਰੋਡ ਸ਼ੋਅ ਆ ਔਰ ਲੋਕਾਂ ਦਾ ਕੀ ਰੁਝਾਨ ਲੱਗਦਾ?
ਸਭ ਤੋਂ ਪਹਿਲੇ ਤੇ ਮੈਂ ਲੂਥਰਾ ਸਾਹਿਬ, ਤੁਹਾਡੇ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ, ਜੋ ਕਿ ਸਾਰੇ ਬਟਾਲੇ ਵਾਲੇ, ਪਠਾਨਕੋਟ, ਗੁਰਦਾਸਪੁਰ ਤੋਂ ਸਭ ਜਾਣਦੇ ਆ, ਸਾਡੇ ਬਟਾਲੇ ਦੇ ਹਲਕਾ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਐਮਪੀ ਦੀ ਟਿਕਟ ਨਵਾਜੀ ਗਈ ਆ। ਜੋ ਅਸੀਂ ਅੱਜ ਇੱਥੋਂ ਉੱਚਲ ਸਾਹਿਬ ਤੋਂ ਨਤਮਸਤਕ ਹੋ ਕੇ, ਗੁਰਦੁਆਰੇ ਤੋਂ ਮੱਥਾ ਟੇਕ ਕੇ ਅਸੀਂ ਰੋਡ ਸ਼ੋਅ ਕੱਢਣ ਜਾ ਰਹੇ ਹਾਂ, ਜਿਹੜਾ ਸ਼ਹਿਰ ਦੇ ਵਿੱਚ ਇਹਨਾਂ ਨੂੰ ਟਿਕਟ ਮਿਲਣ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਲੋਕਾਂ ਦਾ ਉਤਸ਼ਾਹ ਦੇਖ ਕੇ ਜਦੋਂ ਆਪਾਂ ਇੱਥੇ ਆਏ, ਲੋਕਾਂ ਦੇ ਰਸਤੇ 'ਚ ਪਿਆਰ, ਕਿਸੇ ਨੂੰ ਆਪਾਂ ਕਿਹਾ ਨਹੀਂ ਆਉਣ ਲਈ, ਲੋਕੀ ਆਪ ਹੀ ਲੋਕਾਂ ਦਾ ਪਿਆਰ ਇੱਥੇ ਸਾਨੂੰ ਲੈ ਕੇ ਆ ਰਿਹਾ। ਦੇਖੋ ਜੀ, ਇਹਨਾਂ ਨੇ ਅੱਜ ਤੱਕ 2 ਸਾਲਾਂ ਵਿੱਚ ਜੋ ਕੀਤਾ ਹੈ, ਇਹ ਲੋਕਾਂ ਦਾ ਪਿਆਰ ਹੈ ਨਾ ਜਿਹੜਾ ਇੱਥੇ ਲੈ ਕੇ ਆ ਰਿਹਾ। ਇਹ ਚੀਜ਼ਾਂ ਮਤਲਬ ਕਿ ਦੇਖ ਕੇ ਲੋਕੀ ਬਹੁਤ ਖੁਸ਼ ਨੇ। ਆਪਾਂ ਚਾਹੁੰਦੇ ਹਾਂ ਇਹਨਾਂ ਨੂੰ ਐਮਪੀ ਜਿਤਾਓ ਤੇ ਜਿਹੜਾ ਸਾਡੇ ਡਿਸਟ੍ਰਿਕਟ ਵਗੈਰਾ ਦੇ ਵਿੱਚ ਜਿੰਨੇ ਵੀ ਕੰਮ ਰੁਕੇ ਨੇ, ਉਹ ਵੀ ਅਸੀਂ ਕਰੀਏ। ਦੇਖੋ, ਬਟਾਲੇ ਦਾ ਤੇ ਨਕਸ਼ਾ ਬਦਲ ਗਿਆ ਜੀ। ਤੁਸੀਂ ਦੇਖੋ ਲੂਥਰਾ ਸਾਹਿਬ, ਤੁਸੀਂ ਵੀ ਇਸ ਸ਼ਹਿਰ 'ਚ ਕਿੰਨੇ ਸਾਲ ਤੋਂ ਰਹਿ ਰਹੇ ਹੋ?
ਤੁਸੀਂ ਵੀ ਅੱਗੇ ਸੜਕਾਂ ਦੇਖਦੇ ਸੀ ਨਾ, ਹੁਣ ਕਿਸ ਤਰ੍ਹਾਂ ਦੀ ਸੜਕਾਂ ਹੋ ਗਈਆਂ। ਕਿਸੇ ਚੌਂਕ ਚੋਂ ਲੰਘੀਏ, ਕਿਤੋਂ ਵੀ ਲੰਘੀਏ, ਅੱਗੇ ਲੋਕੀ ਕਹਿੰਦੇ ਕਿ ਬਟਾਲਾ ਆ ਗਿਆ, ਪਤਾ ਨਹੀਂ ਹੁਣ ਖੱਡੇ ਹੀ ਬੜੇ ਆ ਗਏ ਨੇ। ਹੁਣ ਲੋਕੀ ਕਹਿੰਦੇ ਨੇ ਬਟਾਲਾ ਐਂਟਰ ਕਰ ਗਿਆ, ਹੁਣ ਤੇ ਮਜ਼ਾ ਆਣਾ, ਗੱਡੀ ਜੂੰ ਜੂੰ ਕਰਦੀ ਜਾਣੀ ਹੈ। ਦੇਖੋ, ਇਹੀ ਫਰਕ ਆ ਨਾ, ਕੰਮ ਕਰ ਰਹੇ ਨੇ, ਲੋਕਾਂ 'ਚ ਵਿਚਰ ਰਹੇ ਨੇ, ਬਹੁਤ ਮਿਹਨਤ ਕਰ ਰਹੇ ਨੇ, ਦਿਨ ਰਾਤ ਇੱਕ ਕਰ ਰਹੇ ਨੇ। ਦੇਖੋ ਜੀ, ਇਹ ਹੋਰ ਵੀ ਕਰਨਗੇ। ਅਸੀਂ ਸਾਰੇ ਮਿਲ ਕੇ, ਆਪਾਂ ਸਾਰੇ ਮਿਲ ਕੇ ਬਟਾਲਾ, ਪਠਾਨਕੋਟ, ਗੁਰਦਾਸਪੁਰ, ਸੁਜਾਨਪੁਰ ਮਿਲ ਕੇ ਇਹਨਾਂ ਨੂੰ ਵੱਡੀ ਜਿੱਤ ਨਾਲ ਹਾਸਲ ਕਰਾਈਏ ਤੇ ਇਹਨਾਂ ਨੂੰ ਕਾਮਯਾਬ ਕਰੀਏ। ਧੰਨਵਾਦ ਜੀ।
ਕੀਤਾ ਵਾ ਆਪਣੀ ਚੋਣ ਮੁਹਿੰਮ ਦਾ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਲੋਕਾਂ
ਦੇਖੋ ਜੀ, ਮੈਂ ਧੰਨਵਾਦ ਕਰਦਾ ਮੇਰੇ ਸ਼ਹਿਰ ਵਾਸੀ ਜਿਹੜੇ ਇੰਨਾ ਪਿਆਰ ਕਰਦੇ ਨੇ। ਮੈਂ ਸਦਾ ਰਿਣੀ ਹੈ ਇਹਨਾਂ ਦਾ। ਸੋ ਮੈਨੂੰ ਮਾਣ ਹੈ ਇਸ ਗੱਲ ਦਾ, ਕਿਉਂਕਿ ਇਹ ਲੜਾਈ ਮੇਰੀ ਨਹੀਂ ਹੈ, ਮੇਰੇ ਲੋਕਾਂ ਦੀ ਲੜਾਈ ਹੈ ਔਰ ਉਹ ਲੋਕ, ਮੇਰੇ ਸੰਗਤ ਸਾਡੀ ਜਿਹੜੀ ਉਹ ਆਪ ਲੜਾਈ ਲੜ ਰਹੀ ਹੈ। ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਜਿਹੜਾ ਇਹ, ਕਿਉਂਕਿ ਪਿਛਲੇ ਲੰਮੇ ਸਮੇਂ 75 ਸਾਲ ਸਾਰੀਆਂ ਸਰਕਾਰਾਂ ਨੂੰ ਮੌਕਾ ਦੇ ਕੇ ਵੇਖ ਲਿਆ ਸੀ, ਇੱਕ ਮੌਕਾ ਹੁਣ ਮੰਗ ਰਹੇ ਆ ਇਹਨਾਂ ਤੋਂ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਫਿਰ ਪਾ ਦਿਓ, ਨਹੀਂ ਤੇ ਨਾ।
ਆਮ ਇੱਕ ਚਰਚਾ ਬਣੀ ਦੀ ਹੈ ਕਿ ਬੇਸ਼ੱਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ 28,500 ਨਾਲ ਜਿੱਤੇ ਦੇ ਐਮਐਲਏ, ਬਟਾਲੇ 'ਚ ਕਹਿੰਦੇ ਬੜਾ ਵਧੀਆ ਰੁਝਾਨ, ਲੇਕਿਨ ਸੁਜਾਨਪੁਰ, ਭੋਆ ਤੇ ਪਠਾਨਕੋਟ ਕਹਿੰਦੇ ਉੱਧਰ ਵੋਟਾਂ।
ਨਹੀਂ ਜੀ, ਕੱਲ ਤੁਸੀਂ ਸਾਡੇ ਬੜੇ ਅਜੀਜ਼ ਵੱਡੇ ਭਰਾ ਪੱਤਰਕਾਰ ਹੋ ਔਰ ਬੜੀ ਸੂਝ-ਬੂਝ ਰੱਖਦੇ ਹੋ ਸਾਰੇ ਪੰਜਾਬ ਦੀ। ਕੱਲ ਭੋਏ ਚੋਂ ਤੇ ਆਏ ਆ, ਕੱਲ ਉੱਥੇ ਤੇ ਪੈਰ ਹੀ ਨਹੀਂ ਥੱਲੇ ਲੱਗਣ ਦਿੱਤੇ ਜੀ ਉਹਨਾਂ ਨੇ, ਵੀ ਇੰਨਾ ਪਿਆਰ ਆ। ਦੇਖੋ ਜੀ, ਉਹ ਅਸਲ ਦੇ ਵਿੱਚ ਨਾ ਜੀ ਇੱਕ ਹੁੰਦੇ ਲੀਡਰ ਤੇ ਲੋਕਾਂ 'ਚ ਗੈਪ, ਸਾਡੇ 'ਚ ਨਹੀਂ, ਠੀਕ ਹੈ ਜੀ। ਲੋਕ ਚਾਹੁੰਦੇ ਨੇ ਵੀ ਯਾਰ ਸਾਡੇ ਪਰਿਵਾਰ 'ਚ ਕੋਈ ਅੱਗੇ ਆਵੇ ਔਰ ਮੈਨੂੰ ਆਪਣੇ ਪਰਿਵਾਰ ਦਾ ਜੀ ਸਮਝਦੇ ਨੇ। ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿਹੜਾ ਪਿਆਰ ਕਰਦੇ ਨੇ ਮੈਨੂੰ।
ਮੁੱਖ ਵਿਰੋਧੀ ਪਾਰਟੀ ਕਿਹਨੂੰ ਸਮਝਦੇ?
ਦੇਖੋ ਜੀ, ਜਦੋਂ ਸੰਗਤ ਲੜਦੀ ਹੋਵੇ ਨਾ, ਲੋਕ ਲੜਦੇ ਹੋਣ, ਫਿਰ ਵਿਰੋਧੀ ਨਹੀਂ ਕੋਈ ਰਹਿ ਜਾਂਦਾ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਮੇਰੀ ਇਲੈਕਸ਼ਨ ਜਿਹੜੀ ਲੋਕ ਲੜ ਰਹੇ
ਐਮਐਲਏ 28,500 ਤੇ ਐਮਪੀ?
ਨੇ। ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਪ੍ਰਭੂ ਉਹਦੇ ਤੇ ਡਿਪੈਂਡ ਹੈ ਜੀ, ਪਰਮੇਸ਼ਵਰ ਤੇ। ਠੀਕ ਹੈ ਜੀ।
India Crime News, जुल्म के खिलाफ जंग। आप देख रहे हैं India Crime News.